ਤੇ ਜਿਹੜਾ ਸਮਝੌਤਾ ਹੋਇਆ ਉਹਦੇ 'ਚ ਤੁਹਾਡੀ ਸਹਿਮਤੀ ਹੋਈ? ਕਿਉਂਕਿ ਦਸਤਾਰ ਤਾਂ ਤੁਹਾਡੀ ਲੱਥੀ।
ਮੈਨੂੰ ਦੋ ਦਿਨ ਹੋ ਗਏ, ਤਿੰਨ ਦਿਨ ਨੀਂਦ ਬਹੁਤ ਘੱਟ ਆ ਰਹੀ ਹੈ।
ਹੂੰ ਉਹੀ ਟਰਾਮਾ ਤੁਹਾਡੇ ਚੱਲੀ ਜਾਂਦਾ, ਉਹੀ ਚੀਜ਼।
ਹਾਂ, ਉਹੀ ਚੀਜ਼ ਚੱਲੀ ਜਾਂਦੀ ਹੈ।
ਪਰ ਜਿਹੜੀ ਮੇਰੀ ਦਸਤਾਰ ਲੱਥੀ ਗਈ ਹੈ, ਬੇਅਦਬੀ ਹੋਈ ਦਸਤਾਰ ਦੀ, ਘੱਟੋ ਘੱਟ ਮਾਫੀ ਤਾਂ ਮੰਗਾਓ ਬੰਦੇ ਤੋਂ।
ਬਾਈ ਮੈਂ ਰੱਬ ਨਹੀਂ, ਮੈਂ ਨਹੀਂ ਕਹਿੰਦਾ ਵੀ ਮੇਰੇ ਅੱਗੇ ਸੌਰੀ ਮੰਗੇ।
ਹੂੰ ਹੂੰ
ਇੱਕ ਤਾਂ ਉਹ ਮੈਡਮ ਜਿਹੜੇ ਸ਼ਬਦ ਬੋਲੀ ਆ ਕਿ ਆਪ ਦਸਤਾਰ ਲਾਹੀ ਯਾਰ, ਕੱਪੜੇ ਪਾੜੇ ਨੇ ਆਪ, ਉਹ ਆਪਦਾ ਸ਼ਬਦ ਆ ਜਿਹੜਾ ਉਹ ਵਾਪਸ ਲਵੇ।
ਇਹ ਸੋਚਣਾ ਚਾਹੀਦਾ, ਸ਼ਾਇਦ ਕਿਸਾਨ ਜਥੇਬੰਦੀਆਂ ਨੂੰ ਵੀ ਸੋਚਣਾ ਚਾਹੀਦਾ ਕਿ ਜਿਸ ਦੀ ਦਸਤਾਰ ਲੱਥੀ ਹੈ ਘੱਟੋ ਘੱਟ ਇਨਸਾਫ ਤਾਂ ਮਿਲਣਾ ਚਾਹੀਦਾ।
ਕੋਈ ਨਹੀਂ ਭਰਾਵਾ, ਰੱਬ ਇਨਸਾਫ ਲਈ ਬੈਠਾ ਕਿਤੇ।
ਹੂੰ ਹੂੰ
ਵੱਡੇ ਵੱਡੇ ਆਏ ਉਰੇ ਜਿਹੜੇ ਕਹਿੰਦੇ ਸੀ ਸਮੇਂ ਦੇ ਕਿ ਅਸੀਂ ਸੂਬਾ ਸਰਹੰਦ ਆ, ਬਾਈ ਕੱਫਨ ਵੀ ਨਹੀਂ ਮਿਲਿਆ, ਪੱਲੀਆਂ ਦੇ ਵਿੱਚ ਗਏ ਨੇ।
ਹੂੰ ਹੂੰ ਕੋਈ ਸਿੱਖ ਸੰਸਥਾ ਜਾਂ ਨੁਮਾਇੰਦਾ ਆਇਆ ਤੁਹਾਨੂੰ ਮਿਲਣ ਜਾਂ ਕੋਈ ਕਾਲ ਆਈ?
ਨਹੀਂ ਜੀ, ਕੋਈ
ਕੋਈ ਨਹੀਂ ਆਇਆ।
ਕਾਲ ਨਹੀਂ ਆਈ ਮੈਨੂੰ।
ਇਹਦਾ ਵੀ ਮਲਾਲ ਆ ਤੁਹਾਨੂੰ ਇੱਕ ਸਿੱਖ ਹੋਣ ਦੇ ਨਾਤੇ?
ਨਹੀਂ, ਇਸ ਸਿਰ ਦੇ ਵਿੱਚ ਉਹ ਦਸਵੇਂ ਪਾਤਸ਼ਾਹ ਦਾ ਅੰਮ੍ਰਿਤ ਪਾਇਆ ਹੋਇਆ ਸੀ, ਬਾਲ ਖਿਲਰੇ ਯਾਰ ਪੱਗ ਲਈ, ਔਰ ਸਿਰ ਦੇ ਵਿੱਚ ਲੱਤਾਂ ਮਾਰੀਆਂ ਗਈਆਂ ਕੂਹਣੀਆਂ ਤੇ ਢਿੱਡਾਂ 'ਚ ਵੀ।
ਹੂੰ ਹੂੰ ਸਿਰ 'ਚ ਵੀ ਲੱਤਾਂ।
ਕੱਲ੍ਹ ਰਿਪੋਰਟਾਂ ਕਰਾ ਕੇ ਆਇਆ ਢਿੱਡ ਦੀਆਂ। ਭਰਾਵਾ ਦਸਤਾਰ ਲਹਿ ਗਈ ਔਰ ਕਮੀਜ਼ ਫਟ ਗਈ ਮੇਰੀ ਇੱਧਰੋਂ, ਕਮੀਜ਼ ਵੀ ਫਾਟੀ ਪਈ ਆ।
ਹੂੰ ਹਾਂ, ਪਰ ਇੱਕ ਜੇ ਮੈਂ ਗਲਤ ਨਹੀਂ ਤਾਂ ਡੀਐਸਪੀ ਮੈਡਮ ਦਾ ਇਹ ਵੀ ਕਹਿਣਾ ਸੀ ਕਿ ਉਹ ਦਸਤਾਰ ਆਪ ਹੀ ਲਾਹੀ ਸੀ।
ਭਰਾਵਾ ਮੈਂ ਗੁਰਸਿੱਖ ਬੰਦਾ, ਗੁਰਸਿੱਖ ਪਰਿਵਾਰ 'ਚ ਜੰਮਿਆ ਹੋਇਆ, ਪਹਿਲਾਂ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ।
ਹੂੰ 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 ਤੁਸੀਂ ਸੁਣਿਆ ਉਹ ਮੈਡਮ ਦਾ ਬਿਆਨ ਜਿਹੜਾ ਉਹ ਕਹਿ ਰਹੇ ਨੇ ਆਪ ਹੀ ਲਾਹੀ ਸੀ ਦਸਤਾਰ?
ਮੈਂ ਮੈਂ ਕੁਛ ਨਹੀਂ ਸੁਣਿਆ, ਚਲੋ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਿਆ।
ਠੀਕ ਹੈ। ਹੂੰ
ਉਹ ਕਹਿੰਦੀ ਆ ਕਿ ਦਸਤਾਰ ਆਪ ਲਾਹੀ ਆ।
ਹੂੰ
ਮੈਂ ਕਹਿਣਾ ਚਾਹੁੰਦਾ ਕਿ ਜਦੋਂ ਮੇਰੀ ਦਸਤਾਰ ਲਹੀ ਆ ਉਦੋਂ ਪਹਿਲਾਂ ਮੈਂ ਸ਼ਾਂਤ ਰਿਹਾ,
ਅੱਛਾ, ਫੇਰ ਤੁਹਾਨੂੰ ਗੁੱਸਾ ਆਉਂਦਾ।
ਉਦੋਂ ਬਾਅਦ ਜਦੋਂ ਦਸਤਾਰ ਲਹਿ ਗਈ ਯਾਰ ਇੱਕ ਬੰਦੇ ਦੀ ਜਦੋਂ ਦਸਤਾਰ ਲਹਿ ਜਾਣੀ ਤੇ ਮੈਂ ਸੋਚਿਆ ਕਿ ਯਾਰ ਇਦੋਂ ਵੱਡੀ ਇੱਜ਼ਤ, ਕੱਪੜੇ ਫਾੜ ਗਏ ਔਰ ਦਸਤਾਰ ਲਹਿ ਗਈ, ਇਦੋਂ ਮਰ ਜਾਣਾ ਚੰਗਾ ਯਾਰ।
ਹਾਂ। ਹੂੰ ਹੂੰ ਮਤਲਬ ਮਤਲਬ ਇੰਨਾ ਤੁਹਾਨੂੰ ਸੱਟ ਲੱਗੀ ਉਹ ਦਿਲ ਤੇ।
ਹਾਂ, ਤੇ ਸੱਟ ਸੱਟ ਲੱਗੀ।
ਅਸੀਂ ਹੁਣ ਦੇਖ ਰਹੇ ਹਾਂ, ਹੁਣ ਵੀ ਤੁਸੀਂ ਭਾਵੁਕ ਹੋ ਰਹੇ ਹੋ ਚੀਜ਼ ਨੂੰ। ਉਹ ਤੁਹਾਨੂੰ ਯਾਦ ਆ ਗਿਆ ਉਹ ਮੂਮੈਂਟ?
ਉਹ ਤਾਂ ਕਹਿ ਰਹੀ ਆ ਕਿ ਬਾਈ ਉਹ ਨਾ ਜਿਹੜੀ ਦਸਤਾਰ ਆ ਉਹ ਪਤਾ ਕਿਵੇਂ ਮਿਲੀ ਆ ਸਾਨੂੰ, ਸਾਡੇ ਗੁਰੂਆਂ ਨੇ ਸਿਰ ਦੇ ਕੇ ਦਸਤਾਰ ਦਿੱਤੀ ਆ ਸਾਨੂੰ।
ਹੂੰ ਹੂੰ
ਜਾਂ ਰਹਿਮੀ ਲਾਹ ਲੈਣੀ ਜਾਂ ਐਦਾਂ ਦੇ ਫਰੇਬ ਕਰਨੇ ਸਾਡੇ ਖੂਨ 'ਚ ਨਹੀਂ ਹੈਗਾ, ਇਹਦੇ ਖੂਨ 'ਚ ਹੋਊਗਾ।
ਹੂੰ ਬਿਲਕੁਲ।
ਆ ਰਹੀਆਂ ਨੇ ਪੋਸਟਾਂ, ਮੇਰੇ ਪਿੰਡ ਦੇ ਮੈਨੂੰ ਜਾਣਦੇ ਨੇ, ਮੇਰੇ ਏਰੀਏ ਦੇ ਲੋਕ ਮੈਨੂੰ ਜਾਣਦੇ ਨੇ, ਜਿੱਥੇ ਜਿੱਥੇ ਮੈਡਮ ਰਹਿ ਕੇ ਆਈ ਆ ਉਹਨੂੰ ਜਾਣਦੇ ਨੇ ਯਾਰ, ਲਿਕੜ ਰਿਹਾ ਸਾਰਾ ਕੁਛ।
ਹੂੰ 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 ਇਹ ਇਹ ਦਸਤਾਰ ਵਾਲਾ, ਬੇਅਦਬੀ ਵਾਲਾ, ਇਹ ਪਹਿਲੀ ਵਾਰ ਜ਼ਿੰਦਗੀ 'ਚ ਹੋਇਆ ਤੁਹਾਡੇ ਨਾਲ ਵਾਪਰਿਆ?
ਇਹ ਬਾਈ ਜ਼ਿੰਦਗੀ 'ਚ ਪਹਿਲੀ ਵਾਰੀ ਐਕਸੀਡੈਂਟ ਹੋਇਆ ਵੀ ਯਾਰ ਇੰਨੀ ਦੁਨੀਆ ਦੇ ਸਾਹਮਣੇ ਜਦੋਂ ਕਿਸੇ ਦੀ ਪੱਤ ਲਹਿ ਜਾਣੀ ਤਾਂ ਉਦੋਂ ਬਾਅਦ ਰੋਹ ਦੇ ਵਿੱਚ ਆਇਆ।
ਹੂੰ ਹੂੰ ਹੂੰ
ਉਦੋਂ ਬਾਅਦ ਮੈਂ ਐਸ ਐਚ ਓ ਸਰਬਜੀਤ ਚੀਮਾ ਜਾਂ ਸਾਡੇ ਸਦਰ ਵਾਲੇ, ਉਹਨਾਂ ਦਾ ਮੈਂ ਨਾਮ ਨਹੀਂ ਜਾਣਦਾ ਬਾਈ, ਉਹਨਾਂ ਲਵੇ ਗਿਆ ਮੈਂ ਕੱਪੜੇ ਪਾਟੇ ਦਸਤਾਰ ਲਈ।
ਹੂੰ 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 ਹੂੰ
ਉਹਨਾਂ ਨੂੰ ਕਿਹਾ ਮੈਂ ਤੁਹਾਡੀਆਂ ਜੇਬਾਂ ਦੇ ਵਿੱਚ ਰਿਵਾਲਵਰ ਨੇ, ਗੋਲੀ ਮਾਰੋ,
ਹੂੰ
ਜਾਂ ਮੇਰੇ ਹਾਂ, ਕਹੀ ਆ ਮੈਂ, ਔਨ ਔਨ ਰਿਕਾਰਡ ਚੈਨਲਾਂ ਤੇ ਕਹੀ ਆ ਮੈਨੇ ਵੀ ਇਹਨਾਂ ਦੇ ਜੇਬਾਂ ਦੇ ਵਿੱਚ ਰਿਵਾਲਵਰ ਆ, ਗੋਲੀ ਮਾਰੋ ਫੇਰ ਗੱਡੀ ਜਾਣ ਦੇਊਂਗਾ, ਮਰ ਜੂੰਗਾ ਪਰ ਇੱਥੋਂ ਗੱਡੀ ਨਹੀਂ ਜਾਣ ਦੇਊਂਗਾ।
ਤੁਸੀਂ ਕਹਿਤੀ ਸੀ ਇਹ ਗੱਲ? ਇੰਨਾ ਟੁੱਟ ਗਏ ਸੀ ਅੰਦਰੋਂ। ਹੂੰ ਹੂੰ ਠੀਕ ਹੈ, ਹੂੰ ਹੂੰ
ਬਾਈ ਫਿਰ ਮੈਂ ਗੱਡੀ ਦੇ ਅੱਗੇ ਲੇਟਿਆ ਪਿਆ ਰਿਹਾ ਮੈਂ।
ਹੂੰ। ਅੱਛਾ, ਫਿਰ ਤੁਸੀਂ ਸਭ ਤੋਂ ਪਹਿਲਾਂ ਗੱਡੀ ਅੱਗੇ ਗਏ।
ਹਾਂ, ਉਸ ਤੋਂ ਬਾਅਦ ਇਹੋ ਜਿਹਾ ਰੋਹ ਜਾਗਿਆ ਯਾਰ ਪ੍ਰਮਾਤਮਾ ਨੇ, ਕਿਉਂਕਿ ਇਹ ਮੋਰਚਾ ਤੀ ਜਿਹੜਾ ਅਸੀਂ ਅਰਦਾਸ ਕਰਕੇ ਸ਼ੁਰੂ ਕਰਿਆ ਸੀ, ਸਾਡੀ ਪ੍ਰਮਾਤਮਾ ਨੇ ਬਾਂਹ ਵੀ ਫੜੀ ਆ ਸੀ। ਉਸ ਰੱਬ ਦਾ ਨਾਂ ਲੈਣ ਵਾਲੇ ਲੋਕ ਆ, ਸਮੂਹ ਦੀ ਗੱਲ ਕਰਦੇ ਆ।
ਹੂੰ ਹੂੰ
ਇਹ ਮੋਰਚਾ ਸ਼ੁਰੂ ਉਹਦਾ ਨਾਮ ਲੈ ਕੇ ਕਰਿਆ ਸੀ, ਪਰ ਦਸਤਾਰ ਲਹਿ ਜਾਣੀ। ਜਦੋਂ ਦਸਤਾਰ ਲੈ ਗਈ ਬਾਈ, ਬਾਈ ਵੀ ਐਦੂ ਤਾਂ ਮਰ ਜਾਣਾ ਚੰਗਾ ਯਾਰ, ਜਦੋਂ ਕਿਸੇ ਦੇ ਕੱਪੜੇ ਪਾਟ ਜਾਣ ਇੰਨੀ ਦੁਨੀਆ ਦੇ ਸਾਹਮਣੇ ਔਰ ਦਸਤਾਰ ਲਹਿ ਜੇ
ਮਤਲਬ ਹਿੱਲ ਗਏ ਤੁਸੀਂ ਅੰਦਰ ਅੰਦਰ ਤੱਕ ਹਿੱਲ ਗਏ। ਹੂੰ ਹੂੰ ਬਿਲਕੁਲ, ਸਾਡੇ ਤੋਂ ਉਹੀ ਤਾਂ ਗੱਲ ਆ ਨਾ ਕਿ ਗੁਰੂਆਂ ਦੀ ਦਿੱਤੀ ਹੋਈ ਦਸਤਾਰ ਇਸ ਤਰੀਕੇ ਨਾਲ ਲਹਿੰਦੀ ਆ ਤੇ ਹੂੰ
ਬਾਈ, ਐਦੂ ਤਾਂ ਸਿਰ ਵੱਢਿਆ ਜਾਵੇ ਯਾਰ। ਗੱਲ ਜਿਉਣ ਦੀ ਨਹੀਂ, ਗੱਲ ਜੀਵਨ ਦੀ ਨਹੀਂ, ਗੱਲ ਜ਼ਮੀਰ ਦੀ ਹੈ ਕਿ ਸਾਡੇ ਜ਼ਮੀਰ ਜਾਗਦੇ ਨੇ।
ਬਿਲਕੁਲ।
ਅਸੀਂ ਜਦੋਂ ਦਸਤਾਰ ਲਹਿ ਜਾਂਦੀ ਆ ਬਾਈ, ਫਿਰ ਮੈਂ ਸਿੱਧਾ ਕਿਹਾ ਪੁਲਿਸ ਵਾਲਿਆਂ ਨੂੰ, ਮੇਰੇ ਲਵੇ ਨਹੀਂ ਲੱਗੇ ਫਿਰ ਉਹ, ਉਹਨਾਂ ਨੂੰ ਕਿਹਾ ਮੈਂ ਰਿਵਾਲਵਰ ਕੱਢੋ, ਗੋਲੀਆਂ ਮਾਰੋ, ਇੱਥੇ ਗੋਲੀਆਂ ਮਾਰੋਗੇ ਸਾਡੀਆਂ ਲਾਸ਼ਾਂ ਦੇ ਉੱਪਰ ਦੀ ਗੱਡੀ ਲੰਘੂ, ਅਸੀਂ ਗੱਡੀ ਜਾਣ ਨਹੀਂ ਦੇਣੀ ਉਰੋਂ ਦੀ।
ਹੂੰ ਹੂੰ
ਸੋ ਇਹ ਗੱਲਾਂ ਬਾਤਾਂ ਹੋਈਆਂ ਤੇ ਫਿਰ ਲੇਟਿਆ। ਫਿਰ ਉਸ ਤੋਂ ਬਾਅਦ ਵੀ ਉਹਨਾਂ ਨੇ ਠੁੱਡੇ ਮਾਰੇ ਸਿਰਾਂ ਦੇ ਵਿੱਚ। ਸਾਡਾ ਬਲਾਕ ਦੇ ਆਗੂ ਗੁਰਚਰਨ ਸਿੰਘ ਗੇਤਾ ਉਹ ਬਾਈ, ਔਰ ਰਣਜੀਤ ਸਿੰਘ ਬੌੜਾਂ ਕਲਾਂ ਤੇ ਜਰਨੈਲ ਸਿੰਘ ਤੁੰਗਾ।
ਹੂੰ ਅੱਛਾ, ਤੁਹਾਡੇ ਸਮੇਤ ਇਹਨਾਂ ਸਾਰੇ ਆਗੂਆਂ ਤੇ ਫਿਰ ਠੁੱਡੇ ਮਾਰੇ ਪੁਲਿਸ ਨੇ,
ਹਾਂ, ਇਹਨਾਂ ਨੇ ਫਿਰ ਘੇਰਾ ਬਣਾ ਲਿਆ, ਮੈਂ ਪੈ ਗਿਆ ਗੱਡੀ ਦੇ ਅੱਗੇ ਜਾ ਕੇ।
ਤੇ ਉਹ ਠੁੱਡੇ ਮਾਰਨ ਦਾ ਆਰਡਰ ਕਿਹਨੇ ਦਿੱਤਾ ਜੀ?
ਹਾਂ, ਉਹ ਠੁੱਡੇ ਉਹ ਠੁੱਡੇ ਕੀ ਪਤਾ ਜੀ ਕਿਹਨੇ ਦਿੱਤਾ ਸੀ ਇਹ ਆਰਡਰ।
ਮਤਲਬ ਉੱਚ ਅਧਿਕਾਰੀ ਤਾਂ ਉੱਥੇ ਮੈਡਮ ਹੀ ਸੀਗੇ।
ਹਾਂਜੀ, ਉੱਚ ਅਧਿਕਾਰੀ ਤਾਂ ਉਹੀ ਤੇ ਉਹਨਾਂ ਨੇ ਆਰਡਰ ਦਿੱਤਾ ਜਾਂ ਨਾ ਦਿੱਤਾ ਉਹਦਾ ਨਹੀਂ ਆਪਾਂ ਨੂੰ ਪਤਾ, ਉਹ ਨਹੀਂ ਗੱਲ ਆਪਾਂ ਨੂੰ ਸੁਣੀ।
ਹੂੰ ਠੀਕ ਠੀਕ ਹੈ।
ਆਪਾਂ ਵੀਰ ਜੀ ਫੇਕ ਗੱਲ ਨਹੀਂ ਕਰਦੇ।
ਹੂੰ ਨਹੀਂ, ਰਸਤਾ ਕਲੀਅਰ ਕਰਨ ਦਾ ਤਾਂ ਚਲੋ ਗੱਲ ਕਹੀ ਹੈ।
ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਠੁੱਡੇ ਵੀ ਮਾਰੇ ਕੂਹਣੀਆਂ ਤੇ ਬਕਾਇਦਾ ਉਹਨੇ ਤੇ ਉਰੇ ਗੱਠਾ, ਹਾਂ ਇਹ ਇਹੀ ਇਹੀ ਪਾਸੇ ਵਾਲਾ ਉਹ ਪਾਟਿਆ ਕਮੀਜ਼, ਇਧਰੋਂ ਬਾਂਹ ਸਾਰੀ ਪਾਟ ਗਈ।
ਅੱਛਾ, ਤੁਹਾਡੇ ਇਹ ਗੁੰਮ ਸੱਟਾਂ ਵੀ ਲੱਗੀਆਂ? ਕਿੱਥੇ ਕਿੱਥੇ ਲੱਗੀ ਤੁਹਾਡੇ?
ਇਹ ਕੂਹਣੀ ਦੇ ਉੱਪਰ ਗੁੰਮ ਸੱਟਾਂ, ਢਿੱਡ 'ਚ ਲੱਤਾਂ ਮਾਰੀਆਂ ਤੇ ਇੱਧਰ ਗੱਠਾਂ ਵੀ ਬਣੀਆਂ ਹੋਈਆਂ ਨੇ।
ਤੇ ਜਿਹੜਾ ਸਮਝੌਤਾ ਹੋਇਆ ਉਹਦੇ 'ਚ ਤੁਹਾਡੀ ਸਹਿਮਤੀ ਹੋਈ? ਕਿਉਂਕਿ ਦਸਤਾਰ ਤਾਂ ਤੁਹਾਡੀ ਲੱਥੀ।
ਬਾਈ ਸਹਿਮਤੀ ਤਾਂ ਇਹ ਆ ਵੀ ਜਦੋਂ ਯਾਰ ਆਗੂ ਜਾਂਦੇ ਨੇ ਕਿਸਾਨ ਮਜ਼ਦੂਰ ਮੋਰਚੇ ਦੇ ਜੋ ਕੌਲਾ,
ਹੂੰ ਹੂੰ
ਜੋ ਸਾਡੀ ਜਣੀ ਸੂਬਿਆਂ ਦੀਆਂ ਕਮੇਟੀਆਂ ਨੇ, ਉਹਨਾਂ ਦੀ ਬਾਈ ਮੰਨਣੀ ਪੈਂਦੀ ਹੈ, ਮੰਨਣੀ ਪੈਂਦੀ ਆ।
ਹੂੰ ਮੰਨਣੀ ਪੈਂਦੀ ਹੈ, ਹੂੰ ਪਰ ਤੁਸੀਂ ਉੱਥੇ ਇਹ ਵੀ ਇਹ ਮੰਗ ਰੱਖੀ ਨਹੀਂ ਕਿ ਠੀਕ ਹੈ ਸਮਝੌਤਾ ਕਰੋ ਤੁਸੀਂ, ਕੋਈ ਗੱਲ ਨਹੀਂ, ਪਰ ਜਿਹੜੀ ਮੇਰੀ ਦਸਤਾਰ ਲੱਥੀ ਗਈ ਹੈ, ਬੇਅਦਬੀ ਹੋਈ ਦਸਤਾਰ ਦੀ, ਘੱਟੋ ਘੱਟ ਮਾਫੀ ਤਾਂ ਮੰਗਾਓ ਬੰਦੇ ਤੋਂ।
ਵੈਸੇ ਅੰਦਰੋਂ ਭਰਾਵਾ ਉਸ ਟਾਈਮ ਆਈਆਂ ਜਿਹੀਆਂ ਗੱਲਾਂ ਮੇਰੇ ਦਿਮਾਗ 'ਚ ਨਹੀਂ ਆਈਆਂ, ਕਿਉਂਕਿ ਹੁਣ ਵੀ ਮੈਨੂੰ ਦੋ ਦਿਨ ਹੋ ਗਏ, ਤਿੰਨ ਦਿਨ ਨੀਂਦ ਬਹੁਤ ਘੱਟ ਆ ਰਹੀ ਹੈ।
ਆਈਆਂ ਨਹੀਂ ਚੇਤੇ। ਹੂੰ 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 ਉਹੀ ਟਰਾਮਾ ਤੁਹਾਡੇ ਚੱਲੀ ਜਾਂਦਾ, ਉਹੀ ਚੀਜ਼।
ਹਾਂ, ਉਹੀ ਚੀਜ਼ ਚੱਲੀ ਜਾਂਦੀ ਆ।
ਹੂੰ।
ਇੱਕ ਬੰਦੇ ਦੀ ਯਾਰ
ਹੂੰ
ਪੱਗ ਲਹਿ ਜਾਣੀ।
ਗੱਲ ਉਹੀ ਹੈ ਨਾ, ਦੇਖੋ ਦਸਤਾਰ ਤਾਂ ਤੁਹਾਡੀ ਲਹੀ ਆ, ਉਹ ਦੁੱਖ ਤੁਹਾਨੂੰ ਤੁਸੀਂ ਸਮਝ ਸਕਦੇ ਹੋ, ਮੈਂ ਵੀ ਨਹੀਂ ਸਮਝ ਸਕਦਾ। ਲੋਕ ਸੁਣਦੇ ਨੇ, ਸ਼ਾਇਦ ਕਿਤੇ ਨਾ ਕਿਤੇ ਉਹ ਸਮਝ ਲੈਣ, ਮਹਿਸੂਸ ਕਰ ਲੈਣ, ਪਰ ਜੋ ਦੁੱਖ ਤੁਹਾਡਾ ਉਹ ਅਸੀਂ ਸੁਣ ਸਕਦੇ ਹਾਂ, ਅਸੀਂ ਸਮਝ ਨਹੀਂ ਸਕਦੇ। ਹੁਣ ਵੀ ਮੈਂ ਦੇਖ ਰਿਹਾ ਕਿ ਉਹੀ ਉਹੀ ਗੱਲ ਉਹੀ ਮਤਲਬ ਇਹ ਸੋਚਣਾ ਚਾਹੀਦਾ, ਸ਼ਾਇਦ ਕਿਸਾਨ ਜਥੇਬੰਦੀਆਂ ਨੂੰ ਵੀ ਸੋਚਣਾ ਚਾਹੀਦਾ ਕਿ ਜਿਸ ਦੀ ਦਸਤਾਰ ਲੱਥੀ ਹੈ ਘੱਟੋ ਘੱਟ ਇਨਸਾਫ ਤਾਂ ਮਿਲਣਾ ਚਾਹੀਦਾ। ਕਿਉਂਕਿ ਜਦੋਂ ਕਦੇ ਬੇਅਦਬੀ ਦੀ ਅਸੀਂ ਗੱਲ ਕਰ ਦਿੰਦੇ ਹਾਂ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਬੇਅਦਬੀ ਦੀ ਧਾਰਾ ਇੱਥੇ ਲੱਗਣੀ ਚਾਹੀਦੀ ਆ, ਪਰ ਇੱਥੇ ਕੁਛ ਨਹੀਂ, ਇੱਥੇ ਇਹ ਹੈ ਕਿ ਸਮਝੌਤਾ ਕਰ ਲਿਆ ਗਿਆ। ਤੁਸੀਂ ਚਾਹੁੰਦੇ ਕੀ ਹੋ? ਤੁਸੀਂ ਸੈਟੀਸਫਾਈਡ ਹੋ ਜਾਂ ਤੁਹਾਨੂੰ ਲੱਗਦਾ ਕਿ ਜੇ ਤੁਹਾਡੀ ਦਸਤਾਰ ਲਾਹੁਣ ਵਾਲਾ ਕੋਈ ਵੀ ਬੰਦਾ, ਚਾਹੇ ਮੁਲਾਜ਼ਮ ਚਾਹੇ ਕੋਈ ਵੀ ਹੈ, ਜੇ ਤੁਹਾਡੇ ਅੱਗੇ ਆ ਕੇ ਸੌਰੀ ਮਹਿਸੂਸ ਕਰ ਲੈਂਦਾ ਤਾਂ ਥੋੜਾ ਜਿਹਾ ਤੁਹਾਡਾ ਦਿਲ ਉਹ ਉਹ ਦੁੱਖ ਥੋੜਾ ਜਿਹਾ ਘਟ ਜੂਗਾ?
ਬਾਈ ਮੈਂ ਰੱਬ ਨਹੀਂ, ਮੈਂ ਨਹੀਂ ਕਹਿੰਦਾ ਵੀ ਮੇਰੇ ਅੱਗੇ ਸੌਰੀ ਮੰਗੇ।
ਹੂੰ
ਇੱਕ ਤਾਂ ਉਹ ਮੈਡਮ ਜਿਹੜੇ ਸ਼ਬਦ ਬੋਲੀ ਆ ਕਿ ਆਪ ਦਸਤਾਰ ਲਾਹੀ ਯਾਰ, ਕੱਪੜੇ ਪਾੜੇ ਨੇ ਆਪ, ਉਹ ਆਪਦਾ ਸ਼ਬਦ ਆ ਜਿਹੜਾ ਉਹ ਵਾਪਸ ਲਵੇ।
ਹੂੰ
ਸੋ ਜਿਵੇਂ ਮੈਡਮ ਕਹਿੰਦੀ ਆ ਬਾਈ, ਜੇ ਕੋਈ ਹੋਰ ਕੋਈ ਹੁੰਦਾ ਨਾ, ਉਹਦੇ ਵਰਦੀ ਪਾਈ ਹੋਈ ਆ ਯਾਰ, ਅਹੁਦੇ ਤੇ ਆ, ਉਹ 'ਚ ਈਗੋ ਬੋਲ ਰਹੀ ਆ ਅਹੁਦੇ ਦੀ, ਉਹ 'ਚ ਈਗੋ ਬੋਲ ਰਹੀ ਆ ਸਟਾਰਾਂ ਦੀ।
ਹੂੰ
ਸੋ ਅਸੀਂ ਆਮ ਲੋਕ ਹਾਂ ਜਿਹੜੇ ਕਰਕੇ ਖਾਣ ਵਾਲੇ ਕਿਰਤੀ ਲੋਕ ਹਾਂ,
ਹੂੰ
ਤਿੰਨ ਡੰਗ ਦੀ ਰੋਟੀ ਜਿਹੜੇ ਕਰਕੇ ਖਾਂਦੇ ਹਾਂ ਔਰ ਸਮੂਹ ਦੇ ਲਈ ਲੜਦੇ ਹਾਂ, ਤੇ ਉਹ 'ਚ ਨਸ਼ਾ ਆਪਦੀ ਪਾਵਰ ਦਾ, ਆਪਦੀ ਤਾਕਤ ਦਾ ਵੀ ਯਾਰ ਇਹ ਆਮ ਜਿਹੇ ਕੀ ਕਰ ਦੇਣਗੇ ਮੇਰਾ, ਮੈਂ ਜੋ ਮਰਜ਼ੀ ਬੋਲਦਾ, ਇਹਨਾਂ ਨੂੰ ਗੁੰਡੇ ਕਹਿਦਾ, ਇਹਨਾਂ ਨੂੰ ਉਹ ਕਹਿੰਦਾ, ਠੀਕ ਆ।
ਹੂੰ ਹੂੰ
ਸੋ ਮੈਂ ਮੈਡਮ ਨੂੰ ਇਹ ਗੱਲ ਕਹਿਣਾ ਚਾਹਣਾ ਕਿ ਤੁਹਾਡੇ ਡਰਾਈਵਰ ਸੀ ਜਾਂ ਉਹ ਕੋਈ ਅਹੁਦੇਦਾਰ ਸੀ, ਮੇਰਾ ਮੋਬਾਈਲ ਤਾਂ ਦੇ ਗਿਆ, ਮੇਰਾ ਪਰਸ ਔਰ ਮੇਰੀ ਡਾਇਰੀ ਉਹੀ ਗੀਜੇ ਦੇ ਵਿੱਚ, ਇੱਧਰਲੇ ਵਿੱਚ, ਉੱਥੇ ਹੀ ਮੇਰਾ ਮੋਬਾਈਲ ਸੀ, ਉੱਥੇ ਹੀ ਪਰਸ ਸੀ।
ਹੂੰ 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 ਹੂੰ
ਉਹ ਬੰਦੇ ਨੇ ਕੱਢ ਕੇ ਵੀਡੀਓ ਔਨ ਰਿਕਾਰਡ ਸਾਡੇ ਲਵੇ ਮੋਬਾਈਲ ਇਹ ਜੇਬ 'ਚ ਪਾਇਆ ਔਰ ਪਰਸ ਆ ਜੇਬ 'ਚ ਪਾਏ ਨੇ।
ਹੂੰ ਜੀ, ਹੂੰ ਹੂੰ
ਉਸ ਤੋਂ ਬਾਅਦ ਇਧਰੋਂ ਆਪਦਾ ਮੋਬਾਈਲ ਕੱਢ ਕੇ ਵੀਡੀਓ ਬਣਾਉਣ ਲੱਗ ਜਾਂਦਾ।
ਹੂੰ
ਉਹ ਤੋਂ ਮੋਬਾਈਲ ਲਿਆ ਸੀ ਸ਼ਾਮ ਨੂੰ ਵੀ ਆ ਮੋਬਾਈਲ ਆ, ਕਿਉਂਕਿ ਸਭ ਨੂੰ ਵੱਡਾ ਕਨੈਕਟ ਮੋਬਾਈਲ ਦਾ ਹੁੰਦਾ। ਸਾਨੂੰ ਪਰਸ ਔਰ ਪੈਸਿਆਂ ਦੀ ਨਹੀਂ ਚਿੰਤਾ ਸੀ, ਚਿੰਤਾ ਇਹ ਤੀ ਵੀ ਪੂਰੇ ਨਾਭੇ ਬਲਾਕ ਦੇ ਨਾਲ ਸੰਪਰਕ ਟੁੱਟ ਗਿਆ, ਕਿਉਂਕਿ ਸੰਪਰਕ ਆ ਜਿਹੜਾ ਪਿੰਡਾਂ ਵਿੱਚ ਸੁਨੇਹੇ ਲਾਉਣੇ, ਅੱਗੇ ਜਿਹੜੀ ਪਲੈਨਿੰਗ ਆ ਜਿਹੜੀ ਉਹ ਕਰਨੀ, ਉਹ ਲੋਕਾਂ ਨਾਲ ਲੋਕ ਇਕੱਠੇ ਕਰਨੇ, ਉਹ ਉਹ ਮੋਬਾਈਲ ਰਾਹੀਂ ਉਹ ਕਨੈਕਟ ਦੀ ਜਿਹੜਾ ਬਾਈ ਕਨੈਕਟ ਟੁੱਟ ਗਿਆ ਸੀ।
ਹੂੰ ਸਾਰਾ ਕੁਝ ਤੁਹਾਡਾ ਸਾਰਾ, ਹੂੰ ਬਿਲਕੁਲ ਉਹ ਹੂੰ
ਤੋਂ ਸਭ ਤੋਂ ਪਹਿਲਾਂ ਤਾਂ ਮੋਬਾਈਲ ਲੈਣਾ ਸੀ।
ਠੀਕ ਹੈ।
ਹੁਣ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦੇ ਆ ਵੀ ਸਾਡੀ ਡਾਇਰੀ ਕਿੱਥੇ ਆ?
ਠੀਕ ਹੈ।
ਸੋ ਉਹ ਤਾਂ ਮੈਡਮ ਕਹਿੰਦੀ ਆ ਕਿ ਪੱਗ ਲਹੀ ਆ ਬਾਈ, ਘੰਟਾ ਬਾਅਦ ਤਾਂ ਮੇਰੀਆਂ ਜੁੱਤੀਆਂ ਲੋਕਾਂ ਨੇ ਮੈਨੂੰ ਲਿਆ ਲਿਆ ਦਿੱਤੀਆਂ। ਇੱਕ ਜੁੱਤੀ ਕਿੱਥੇ ਪਈ ਸੀ, ਦੂਜੀ ਜੁੱਤੀ ਡੇਢ ਘੰਟੇ ਬਾਅਦ ਮਿਲੀ ਆ, ਇੱਕ ਘੰਟੇ ਬਾਅਦ ਮਿਲੀ ਆ।
ਹੂੰ ਕੋਈ ਸਿੱਖ ਸੰਸਥਾ ਜਾਂ ਨੁਮਾਇੰਦਾ ਆਇਆ ਤੁਹਾਨੂੰ ਮਿਲਣ ਜਾਂ ਕੋਈ ਕਾਲ ਆਈ?
ਨਹੀਂ ਜੀ, ਕੋਈ
ਕੋਈ ਨਹੀਂ ਆਇਆ।
ਕਾਲ ਨਹੀਂ ਆਈ ਮੈਨੂੰ।
ਇਹਦਾ ਵੀ ਮਲਾਲ ਆ ਤੁਹਾਨੂੰ ਇੱਕ ਸਿੱਖ ਹੋਣ ਦੇ ਨਾਤੇ?
ਨਹੀਂ, ਚਲੋ ਸਿੱਖ ਹੋਣ ਦੇ ਨਾਤੇ, ਕਿਉਂਕਿ ਇਸ ਸਿਰ ਦੇ ਵਿੱਚ ਉਹ ਦਸਵੇਂ ਪਾਤਸ਼ਾਹ ਦਾ ਅੰਮ੍ਰਿਤ ਪਾਇਆ ਹੋਇਆ ਸੀ, ਬਾਲ ਖਿਲਰੇ ਯਾਰ ਪੱਗ ਲਈ, ਔਰ ਸਿਰ ਦੇ ਵਿੱਚ ਲੱਤਾਂ ਮਾਰੀਆਂ ਗਈਆਂ ਕੂਹਣੀਆਂ ਤੇ ਢਿੱਡਾਂ 'ਚ ਵੀ।
ਹੂੰ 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 ਸਿਰ 'ਚ ਵੀ ਲੱਤਾਂ,
ਕੱਲ੍ਹ ਰਿਪੋਰਟਾਂ ਕਰਾ ਕੇ ਆਇਆ ਢਿੱਡ ਦੀਆਂ।
ਹੂੰ
ਅਤੇ
ਤੁਹਾਨੂੰ ਭਰਤੀ ਨਹੀਂ ਹੋਣਾ ਚਾਹੀਦਾ ਸੀ।
ਭਰਤੀ ਦਾ ਭਰਾਵਾ ਉੱਥੇ ਗੋਲੀ ਤੱਕ ਨਹੀਂ ਦਿੱਤੀ ਸਰਕਾਰੀ ਹੋਸਪਿਟਲ ਦੇ ਵਿੱਚ,
ਹੂੰ ਗੋਲੀ ਵੀ ਨਹੀਂ ਤੁਹਾਨੂੰ ਦਿੱਤੀ ਗਈ। ਫਿਰ ਉਸ ਦਾ ਚੈੱਕਅਪ ਕੀ ਕਰਿਆ ਤੁਹਾਡਾ ਫਿਰ?
ਗੋਲੀ ਤੱਕ ਨਹੀਂ। ਚੈੱਕਅਪ ਬਸ ਲਿਖਤਾ ਵੀ ਠੀਕ ਆ, ਐਂ ਆ ਉਹ ਆ।
ਅੱਛਾ।
ਅਤੇ ਦੂਸਰੇ ਡਾਕਟਰ ਨੇ ਜਿਹੜੇ ਮਾਂ ਵੀ ਕੂਹਣੀ 'ਚ ਪੇਨ ਹੋ ਰਹੀ ਆ, ਉਹ ਉਹ ਕਹਿੰਦੇ ਸਾਡੇ ਆਪਰੇਸ਼ਨ 'ਤੇ ਗਏ ਹੋਏ ਨੇ, ਮੈਂ ਮਿਲਦੇ ਨਹੀਂ।
ਹੂੰ ਹੂੰ ਗੱਲ ਗੱਲ ਉਹੀ ਹੈ ਨਾ ਕਿ ਚਲੋ ਤਨ ਦੀ ਸੱਟ ਤਾਂ ਸਮੇਂ ਦੇ ਨਾਲ ਠੀਕ ਹੋ ਜਾਂਦੀ ਹੈ, ਪਰ ਮਨ ਦੀ ਸੱਟ ਕਹਿੰਦੇ ਕਿ ਉਹ ਠੀਕ ਨਹੀਂ ਹੁੰਦੀ।
ਕੋਈ ਨਹੀਂ ਭਰਾਵਾ, ਰੱਬ ਇਨਸਾਫ ਲਈ ਬੈਠਾ ਕਿਤੇ।
ਹੂੰ ਹੂੰ
ਵੱਡੇ ਵੱਡੇ ਆਏ ਉਰੇ ਜਿਹੜੇ ਕਹਿੰਦੇ ਸੀ ਸਮੇਂ ਦੇ ਕਿ ਅਸੀਂ ਸੂਬਾ ਸਰਹੰਦ ਆ, ਬਾਈ ਕੱਫਣ ਵੀ ਨਹੀਂ ਮਿਲਿਆ, ਪੱਲੀਆਂ ਦੇ ਵਿੱਚ ਗਏ ਨੇ।
ਹੂੰ ਹੂੰ ਬਿਲਕੁਲ।
ਸੋ ਸਮਾਂ ਨਿਤਾਰਾ ਕਰ ਦਿੰਦਾ,
ਹੂੰ
ਸਮਾਂ ਬਲਵਾਨ ਆ। ਸਾਡਾ ਤਾਂ ਸਬਰ ਆ, ਉੱਥੇ ਵੀ ਸਬਰ ਪਰਖਿਆ ਸਾਡਾ, ਦਿੱਲੀ ਵੀ ਪਰਖਿਆ, ਸ਼ੰਭੂ ਵੀ ਪਰਖਿਆ, ਹੁਣ ਵੀ ਸਾਡਾ ਸਬਰ ਹੀ ਪਰਖਿਆ ਉਰੇ।
ਹੂੰ
ਸਾਡੀਆਂ
ਗੁਰੂ ਮਹਾਰਾਜ ਗੁਰੂ ਮਹਾਰਾਜ ਅੱਗੇ ਕੀ ਅਰਦਾਸ ਕੀਤੀ ਤੁਸੀਂ? ਕਿਉਂਕਿ ਕੀਤੀ ਹੋਣੀ, ਆਪਾਂ ਸਵੇਰੇ ਸ਼ਾਮ ਆਪਾਂ ਧਿਆਉਂਦੇ ਆ।
ਗੁਰੂ ਮਹਾਰਾਜ ਅੱਗੇ ਭਰਾਵਾ ਜਦੋਂ ਧਰਨਾ ਸ਼ੁਰੂ ਹੋਇਆ ਉਦੋਂ ਵੀ ਅਰਦਾਸ ਕੀਤੀ, ਹੁਣ ਵੀ ਇਹੀ ਅਰਦਾਸ ਆ ਕਿ ਸੱਚਿਆ ਪਾਤਸ਼ਾਹ ਜਦੋਂ ਵੀ ਇੱਧਰ ਨੂੰ ਤੋਰਦਾ ਲੋਕਾਂ ਵੱਲ ਨੂੰ, ਕਦੇ ਵੀ ਦਾਗ ਨਾ ਲੱਗ ਕੇ ਆਵੇ, ਕਿਉਂਕਿ ਆਪਦੇ ਦਾਦਿਆਂ ਪੜਦਾਦਿਆਂ ਨੂੰ, ਆਪਦੀ ਆਉਣ ਵਾਲੀਆਂ ਪੀੜ੍ਹੀਆਂ 'ਤੇ ਮੈਂ ਦਾਗ ਨਾ ਲਾ ਕੇ ਚਲਿਆ ਜਾਵਾਂ।
ਹੂੰ ਹੂੰ ਹੂੰ
ਕਿ ਜਦੋਂ ਵੀ ਤੱਕ ਵੀ ਕੰਮ ਕਰਾਂ ਜਥੇਬੰਦੀਆਂ ਦੇ ਵਿੱਚ, ਮੈਂ ਤਨਦੇਹੀ ਨਾਲ ਕਰਾਂ, ਦਿਮਾਗ ਤੋਂ ਨਾ ਕਰਾਂ ਬਾਈ, ਦਿਲ ਤੋਂ ਕਰਾਂ, ਕਿਉਂਕਿ ਦਿਮਾਗ ਤੋਂ ਕਰਿਆ ਹੋਇਆ ਕੰਮ ਆਪਣੇ ਘਰਾਂ ਲਈ ਲਿਆਉਣ ਵਾਲਾ, ਕਿਉਂਕਿ ਰੋਟੀ ਮਿਲਦੀ ਆ ਰੱਬ ਸੰਤੁਸ਼ਟੀ ਬਹੁਤ ਆ ਕਿ ਸੱਚਾ ਪਾਤਸ਼ਾਹ ਇਸੇ ਤਰ੍ਹਾਂ ਤਿੰਨ ਵਕਤ ਦੀ ਰੋਟੀ ਦੇਈ ਜਾਈਂ, ਪਰ ਬਚਾ ਕੇ ਰੱਖੀ ਕਰਪਟ ਪੁਣੇ ਤੋਂ, ਬਚਾ ਕੇ ਰੱਖੀ ਕਿਸੇ ਧੱਬੇ ਤੋਂ।
ਹੂੰ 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 ਹੂੰ
ਬਸ ਜੌਗਲ ਤੱਕ ਇਹ ਸੇਵਾ ਹੁੰਦੀ ਆ ਤਾਂ ਸਹੀ ਯਾਰ ਸਿੱਧੇ ਢੰਗ ਦੇ ਨਾਲ ਕਰਾਉਂਦਾ ਜਾਈਂ। ਹਰ ਟਾਈਮ ਬਾਈ ਜਦੋਂ ਮੈਂ ਰੋਜ਼ ਗੁਰਦੁਆਰੇ ਜਾਂਦਾ, ਮੇਰੀ ਇਹੀ ਅਰਦਾਸ ਹੁੰਦੀ ਆ ਵੀ ਉਮਰ ਘੱਟ ਹੋ ਜੇ ਮੇਰੀ, ਚਾਹੇ ਜੀ ਘੱਟ ਲਵਾਂ ਮੈਂ, ਮੈਂ ਨਹੀਂ ਚਾਹੁੰਦਾ ਕਿ ਮੇਰੀ ਲੰਬੀ ਉਮਰ ਹੋਵੇ ਕੋਈ, ਮੈਂ ਵੱਡਾ ਹੋਵਾਂ।
ਹੂੰ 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 ਹੂੰ
ਸੋ ਵੀ ਮੇਰੀ ਸਵੀ 'ਤੇ ਮੇਰੇ ਅੰਨ 'ਤੇ ਦਾਗ ਨਾ ਲੱਗੇ, ਤੇਰੇ ਦਰ 'ਤੇ ਜਦੋਂ ਵੀ ਆਵਾਂ ਬੇਦਾਗ ਆਵਾਂ।
ਹੂੰ।